ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਮੜਰੀ, ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ, ਤਹਿਸੀਲ ਮਜੀਠਾ। ਮੇਰਾ ਕੈਮਰਾ ਘੁਮਾਓ ਕਰੋ। ਚਾਰ ਪੰਜ ਲੱਖ ਰੁਪਏ ਪਸ਼ੂ ਸੇਲ ਆ ਬਾਈਆਂ ਕੋਲ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਜੀ?
ਬਸ ਠੀਕ ਠਾਕ, ਚੜ੍ਹਦੀ ਕਲਾ।
ਚਲੋ ਮੇਰਾ ਹੀ ਚਾਹੀਦਾ।
Sandeep dairy farm ਵੇਖਿਆ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਕੀ ਸੰਦੀਪ ਸਿੰਘ, ਅੱਜ ਗੱਲ ਪਤਾ ਕੀ, ਚਲੋ ਤੁਹਾਡਾ ਵੀ ਅਚਾਨਕ ਹੀ ਫੋਨ ਆ ਗਿਆ ਵੀ ਹੁਣੇ ਪਾ ਦਿਓ, ਵੀ ਮੁੜ ਕੇ ਕੱਲ ਪਰਸੋਂ ਤੱਕ ਟਾਈਮ ਨਹੀਂ ਲੱਗਣਾ।
ਨਵਾਈਆਂ। ਹਾਂਜੀ ਹਾਂਜੀ,
ਨਵਾਲੀਆਂ ਨਹੂਲੀਆਂ ਵੀ ਨਹੀਂ ਗਈਆਂ। ਅੱਜ ਤੁਹਾਨੂੰ ਪਤਾ ਨਗਰ ਕੀਰਤਨ ਸੀ ਪਿੰਡ, ਉਹਦੇ ਕਰਕੇ ਸਵੇਰ ਦੇ ਬਿਜੀ ਸੀ ਥੋੜੇ, ਤੇ ਸਵੇਰੇ ਤਿੰਨ ਵਜੇ ਦੇ ਉੱਠੇ ਆ।
ਬਸ ਜੀ ਬਸ, ਚਲੋ ਕੋਈ ਗੱਲ ਨਹੀਂ, ਫਿਰ ਕੀ ਹੈ,
ਤੇ ਤੁਹਾਨੂੰ ਮੈਂ ਕਿਹਾ, ਤੁਸੀਂ ਕਿਹਾ ਬਣਾਉਣੀ ਆ, ਮੈਂ ਚੱਲ ਬਣਾ ਦੇ, ਇਹੀ ਕਿਹੜੀ ਟਾਈਮ ਟੂਮ ਲੱਗਾ ਇਦਾਂ। ਮੈਂ ਕਿਹਾ ਕੋਈ ਗੱਲ ਨਹੀਂ।
ਬਸ ਕੋਈ ਗੱਲ ਨਹੀਂ।
ਮੈਂ ਕਿਹਾ ਤੁਹਾਨੂੰ ਪਤਾ ਹੀ ਇਹਨਾਂ ਨੇ ਹੀਰੇ ਦੀ ਜਿਹੜੀ ਪਛਾਣ, ਭਾਵੇਂ ਗਾਰੇ ਸੁੱਟ ਕੇ ਬੰਦਾ ਪੁੱਟ ਰੇ ਨਾ, ਉਹ ਫਿਰ ਵੀ ਮਾੜੀ ਫੂਕ ਮਾਰਿਆ ਚਮਕਣ ਡਿਆ ਪੈਂਦਾ।
ਪਰ ਚੰਗਾ ਚੰਗਾ, ਬਿਲਕੁਲ
ਤੇ ਬਾਕੀ ਜਿਹੜੀ ਚੀਜ਼ ਦੱਸਾਂਗੇ ਸੱਚ ਹੀ ਦੱਸਾਂਗੇ।
ਬਿਲਕੁਲ ਜੀ, ਬਿਲਕੁਲ।
ਸੰਦੀਪ ਸਿੰਘ, ਪਹਿਲੇ ਗੱਲ ਤੇ ਆਹ ਵੈੜ ਦੀ ਗੱਲ ਕਰ ਲਈਏ।
ਹਾਂਜੀ
ਇਹਦਾ ਵੈੜ ਦਾ ਸਵੇਰੇ ਵੱਛਾ ਮਰਿਆ ਜੇ, ਸੁੱਟਿਆ ਨਹੀਂ, ਉਹ ਬੋਰੀ 'ਚ ਪਿਆ, ਬੋਰੀ 'ਚ ਵਿਖਾ ਦਿੰਨੇ ਆ।
ਹਾਂਜੀ ਹਾਂਜੀ।
ਇਹ ਉਦਾਂ ਮੈਲੇ ਤੇ ਆ ਗਈ ਆ।
ਅੱਛਾ
ਅੱਜ ਮੈਲਾ ਡੈ ਦੁੱਧ ਪੰਦਰਾਂ ਕਿਲੋ ਤੋਂ ਪਲੱਸ ਹੀ ਹੋਊਗਾ, ਤੁਸੀਂ ਪੰਦਰਾਂ ਲਓ।
ਠੀਕ ਆ, ਤੇ ਖੋਲੋ।
ਦੂਜੇ ਸੂਏ ਵੈੜ ਆ,
ਲਓ ਜੀ,
ਬੱਚਾ ਵੀ ਉਹ ਬੋਰੀ 'ਚ ਪਿਆ ਮੇਰਾ ਵੀਰ, ਵਿਖਾ ਦਈਏ ਜੇ ਸੁੱਟਿਆ ਨਹੀਂ, ਸੁੱਟਣ ਜਾਣਾ ਹੈ।
ਕਰੋ ਚੈੱਕ। ਅੱਜ ਅੱਜ ਬਾਈ ਦੂਜੇ ਮੁੰਡੇ ਵੀ ਹੈ ਆਪਣੇ ਹਨਾ, ਅੱਜ ਮੁੰਡੇ ਅੱਜ।
ਆਏ ਅੱਜ ਨਵਾਲੀਆਂ ਨਹੂਲੀਆਂ ਵੀ ਨਹੀਂ ਗਈਆਂ। ਆ ਆ ਗਿਆ, ਮੈਂ ਕਿਹਾ ਆ ਗਿਆ ਵੀਰ।
ਅੱਛਾ ਦੂਜਾ ਹੈਗਾ ਅੱਜ ਗੇਜਲ ਗਰੀਬ ਲੋਕ।
ਬਾਕੀ ਥਣ ਤੁਹਾਨੂੰ ਵਿਖਾ ਦੇ।
ਚੁਆਈ ਜੋ ਵਧੀਆ ਬਿਲਕੁਲ ਹੈ ਜੀ।
ਹਾਂ, ਚਵਾਈ ਚੂਈ ਇੱਕ ਨੰਬਰ ਦੀ ਆ। ਆ ਜੇ ਵੱਛਾ ਵੀ ਪਿਆ, ਆ ਵੱਛਾ ਵੀ ਵਿਖਾ ਦੀ ਮੇਰਾ ਵੀਰ।
ਆ ਆ ਵਿਖਾ ਦੇ ਦੋ। ਅੱਛਾ
ਆ ਬੋਰੇ 'ਚ ਪਿਆ ਏ, ਆ ਮਾੜਾ ਜਿਹਾ ਵਿਖਾ ਦੀ ਵੱਛਾ ਵੀ।
ਠੀਕ ਆ, ਕੋਈ ਨਹੀਂ, ਆਹ ਦਿਖਾ ਦੇ ਮਾੜਾ, ਆਹ ਦਿਖਾ ਦਿਓ। ਬਸ ਕੋਈ ਗੱਲ ਨਹੀਂ, ਬਸ ਠੀਕ ਹੈ ਜੀ, ਠੀਕ ਹੈ।
ਬਾਕੀ ਵੀਡੀਓ ਵੀ ਬਣਾਈ ਆ, ਕੋਈ ਚੱਕਰ ਨਹੀਂ ਕੋਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਇਹਨੂੰ ਅੱਜ ਅੱਠਵਾਂ ਕੁ ਦਿਨ ਹੋਇਆ ਸੰਦੀਪ ਸਿੰਘ, ਅੱਠਵਾਂ ਨੌਵਾਂ।
ਤੇ ਹੁਣ ਇਸ ਟਾਈਮ ਸਹੀ ਦੁੱਧ ਕਿੰਨਾ
ਪੰਦਰਾਂ ਕਿਲੋ ਪੱਕਾ ਹੋਊ ਹਾਜ਼ਰ।
ਤੇ ਇਹਦਾ ਮੁੱਲ?
ਮੁੱਲ ਸੰਦੀਪ ਸਿੰਘ ਭਾਵੇਂ ਪਹਿਲਾਂ ਤੇ ਚਲੋ ਜ਼ਿਆਦਾ ਕਰੀਦਾ ਸੀ, ਸਤਵੰਜਾ ਹਜ਼ਾਰ ਦੀ ਦੇ ਦਾਂਗੇ ਅੱਜ।
ਹਾਂਜੀ ਚਲੋ ਕਰਦੇ ਮੁੱਕ ਮਾਨਤਨ।
ਥੋੜੀ ਬਹੁਤੀ ਛੋਟ, ਜ਼ਿਆਦਾ ਨਹੀਂ ਜੀ ਹੋਣਾ, ਕਿਉਂਕਿ ਉਦਾਂ ਤੇ ਬਾਹਰ ਸੱਠ ਬਾਹਠ ਤੋਂ ਬਾਹਰ ਵਿਕਦੀ ਆ।
ਠੀਕ ਆ ਠੀਕ ਆ। ਤੇ ਆਹ ਤਾਜੀ ਹੈ ਗੱਭਣ?
ਇਹ ਵੀ ਸੰਦੀਪ ਸਿੰਘ ਭਾਵੇਂ ਮਹੀਨੇ ਤੋਂ ਅੰਦਰ ਬਾਹਰ ਆ ਇਹਦਾ, ਇਹਦਾ ਵੀ ਬੱਚ ਬੱਛਾ ਮਰ ਗਿਆ,
ਅੱਛਾ ਇਹ ਵੀ ਖੋਲੋ।
ਵੀਡੀਓ ਇਹਦੀ ਬਣੀ ਆ।
ਲਓ ਜੀ।
ਤੇ ਤੈਨੂੰ ਪਤਾ ਆਪਣੀ ਆਦਤ ਆ ਵੀ ਵੱਛੇ ਬੁੱਛੇ ਜਿੱਦਾਂ ਦਾ ਜਾਨਵਰ ਹੋਏ ਉਦਾਂ ਦੇ ਜਿੱਦਾਂ, ਕੋਈ ਉਨੀ ਕੀ ਨਹੀਂ ਕਿ ਜਾਨਵਰ ਨਾ ਕਰੀਦੀ ਵੀ।
ਹਾਂਜੀ ਹਾਂਜੀ,
ਬਾਕੀ ਜਿਹੜੀ ਚਵਾਈ ਚਵਾਈ ਇੱਕ ਨੰਬਰ ਦੀ ਹੋਊਗੀ ਇਹਦੀ, ਚੌਦਾਂ ਕਿਲੋ ਪੱਕਾ ਸੰਦੀਪ ਸਿੰਘ, ਭਾਵੇਂ ਕੋਈ ਧਾਰ ਨਾ ਮਾਰੇ, ਚੌਦਾਂ ਕਿਲੋ ਪੱਕਾ ਹਾਜ਼ਰ ਹੋਊਗਾ।
ਇਹ ਵੀ ਤੋਰੋ। ਹੁਣ ਇਸ ਟਾਈਮ ਹੈਗਾ ਨਾ ਜੀ। ਲਓ ਜੀ, ਚੋਰਾਂ ਕੋਲੋਂ ਪੱਕਾ ਲੋ ਤਿਆਰ ਆ।
ਚਵਾਈ ਇੱਕ ਨੰਬਰ ਦੀ,
ਬਸ ਠੀਕ ਆ,
ਮਗਰ ਬੱਛਾ ਹੀ ਇਹਦੇ।
ਆ ਜਾਓ।
ਬਾਕੀ ਕੋਈ ਦੂਜੇ ਲਾ ਲੇ, ਕੋਈ ਤੀਜੇ ਲਾ ਲੇ, ਇੱਥੇ ਹੋਣੀ ਹੈ।
ਠੀਕ ਆ।
ਭੰਗੜਾ ਬੜਾ ਪਾਉਂਦੀਆਂ ਅੱਜ ਵੀ ਤੇ ਆਉਂਦੀਆਂ ਆਂਦੀਆਂ ਨੇ, ਨਵਾਲਿਆ ਨੇ ਅੱਜ ਇਹਨਾਂ ਨੂੰ।
ਭੰਗੜੇ ਪਾਣੇ ਨਾਥੀਆਂ ਨੇ। ਇਹਦਾ ਮੁੱਲ ਕੀ ਜੀ ਫਿਰ?
ਇਹਦਾ ਸੰਦੀਪ, ਸਤਿ ਸ਼੍ਰੀ ਅਕਾਲ।
ਹਾਂਜੀ
ਇਹਦਾ ਸੰਦੀਪ ਸਿੰਘ ਜਾਇਜ਼ ਹੀ ਕਰ ਦੇਣਾ, ਇਹਦਾ ਤਾਂ ਇਕੱਠੀਆਂ ਤਾਂ ਕਰ ਦੇਣਾ ਦੋਵਾਂ ਦਾ।
ਹਾਂਜੀ। ਅੱਛਾ ਚਲੋ ਠੀਕ ਹੈ ਫਿਰ।
ਆ ਵੀ ਤਾਜੀ ਸੂਈ ਹੈ ਜੀ।
ਉਹਦਾ ਠੰਡੀ ਠੁੰਡੀ ਹੈ ਇਹ ਵੀ, ਨਿਆਣਾ ਨੂੰ ਲਾ ਦੇ। ਇਹ ਇਹਦਾ ਵੀ ਸੰਦੀਪ ਸਿੰਘ ਵੱਛੀ ਮਰ ਗਈ ਇਹਦੇ ਮਗਰ,
ਅੱਛਾ ਜੀ,
ਇਹਦੀ ਵੀ ਵੀਡੀਓ ਬਣੀ ਪਈ ਆ।
ਬੱਚੇ ਸਾਰੇ ਮਾਰੀ ਬੈਠੇ ਆ।
ਬੱਚੇ ਠੰਡ ਕਰਕੇ ਕੱਲ ਮਰੇ, ਕੱਲ ਦੋ ਮਰੇ ਆ ਤੇ ਇੱਕ ਆ ਸਵੇਰੇ ਮਰ ਗਿਆ।
ਹਾਂ,
ਹੁਣ ਕਰੀਏ ਕਿ ਠੰਡ ਜਿਹੜੇ ਮਰ ਗਏ ਹੁਣ ਉਹਨਾਂ ਨੂੰ ਕੀ ਕਹਿ ਦੇਣਾ।
ਠੰਡ ਠੰਡ ਠੰਡ, ਬਿਲਕੁਲ ਜੀ।
ਆਪ ਤੇ ਬਚਾ ਕੇ ਤੇ ਬਥੇਰੇ ਰੱਖੀ ਦੇ ਹੁਣ, ਪਰ ਕੀ ਕਰੀਏ ਹੁਣ।
ਕਿੰਨਾ ਦੁੱਧ ਤਿਆਰ ਆ ਬਾਈ ਜੀ?
ਇਹ ਥੱਲੇ ਸੰਦੀਪ ਸਿੰਘ ਚੌਦਾਂ ਕਿਲੋ ਪੱਕਾ ਹਾਜ਼ਰ ਹੋਊਗਾ।
ਚੋਰਾਂ ਕੋਲ ਪੱਕਾ ਦੁੱਧ ਤਿਆਰ ਆ। ਹੈਂ, ਲਓ ਜੀ, ਚੋਰਾਂ ਕੋਲੋਂ ਪੱਕਾ ਦੁੱਧ ਤਿਆਰ ਆ।
ਹਾਂਜੀ,
ਇਹ ਵੀ ਦਿਖਾਓ ਕਰਾਂ ਜੀ। ਬਸ ਠੀਕ ਹੈ ਜੀ। ਚੁਆਈ ਵਧੀਆ ਬਿਲਕੁਲ ਹੈ ਜੀ।
ਚਵਾਈ ਇੱਕ ਨੰਬਰ ਦੀ, ਮਹੀਨੇ ਦੇ ਅੰਦਰ ਬਾਹਰ ਹੋਣੀ ਹੈ ਤੇ
ਹੂੰ ਹੂੰ ਆ ਜਾਓ,
ਬਾਕੀ ਥਣ ਥੁਣ ਵਧੀਆ ਲੱਗਾ ਵਛੀ ਨੂੰ। ਥਣ ਥੁਣ ਖਾ ਦੇ ਮੇਰਾ ਵੀ ਚੰਗੀ ਤਰ੍ਹਾਂ।
ਠੀਕ ਆ।
ਚੌਦਾਂ ਕਿਲੋ ਪੱਕਾ ਦੁੱਧ ਹੋਊਗਾ ਇਹਦੇ ਥੱਲੇ ਵੀ।
ਇਹਦਾ ਮੁੱਲ ਕੀ ਹੈ ਜੀ ਫਿਰ?
ਸੰਦੀਪ ਸਾਹਿਬ ਮੁੱਲ ਉੱਡਦੀਆਂ ਵਾਲੇ ਕਰਦੇ ਨੇ ਦੋਵਾਂ ਦੇ ਜੋੜੇ ਦੇ ਅੱਜ।
ਦੋਵਾਂ ਇਕੱਠੀਆਂ ਹੀ? ਕਿੰਨੇ ਕਿੰਨੇ ਜੀ?
ਦੇ ਦਈਏ ਪਚਵੰਜਾ ਪਚਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਦੀਆਂ।
ਕਿੰਨੇ ਦੀ ਆ ਦੋਵੇਂ?
ਨਹੀਂ, ਪਚਵੰਜਾ ਪਚਵੰਜਾ ਹਜ਼ਾਰ ਦੀ, ਪਚਵੰਜਾ ਪਚਵੰਜਾ ਹਜ਼ਾਰ ਦੇ ਦਈਏ।
ਕਰੋ ਮਾਨਤਨ ਫਿਰ।
ਦੱਸ ਦਿਓ ਤੁਸੀਂ, ਦੱਸ ਦਿਓ ਤੁਸੀਂ, ਦੱਸ ਦਿਓ।
ਨਹੀਂ, ਮੈਂ ਨਹੀਂ, ਮੈਂ ਕੀ ਦੱਸਾਂ।
ਬਾਕੀ ਦੁੱਧ ਲੈਣੀ ਕੋਈ ਕਮੀ ਪੇਸ਼ੀ ਹੋਊਗੀ, ਦੁੱਧ ਚੌਦਾਂ ਚੌਦਾਂ ਕਿਲੋ ਹੋਊਗਾ ਪੱਕਾ।
ਹਾਂਜੀ,
ਕਿੰਨੇ ਦੇ ਦਈਏ
ਦੱਸੋ ਜੀ।
ਤੁਸੀਂ ਦੱਸ ਦਿਓ।
ਮੈਨੂੰ ਨਹੀਂ ਸੁਣਿਆ ਕਿ ਪਚਵੰਜਾ ਦੋਵੇਂ।
ਨਹੀਂ ਨਹੀਂ, ਪਚਵੰਜਾ ਦੇ ਨਹੀਂ, ਚੌਦਾਂ ਚੌਦਾਂ ਲੀਟਰ ਤਾਜ਼ੀਆਂ ਹੈਗੀਆਂ, ਕੋਈ ਚੱਕਰ ਨਹੀਂ ਹੈਗਾ। ਇਹ ਪੰਦਰਾਂ ਵੀਹ ਨਹੀਂ, ਸੱਠ ਦਾ ਨਹੀਂ ਜੋੜਾ ਹੋਣਾ, ਪੰਤਾਲੀ ਪੰਤਾਲੀ ਹਜ਼ਾਰ ਦੀ ਮੇਰਾ ਵੀ ਦੇ ਦਾਂਗੇ।
ਚੱਲ ਜੋੜਾ ਯਾਰ ਸੱਠ ਹਜ਼ਾਰ ਦਾ। ਚਲੋ ਕਰਦੇ ਮੌਕੇ ਤੇ ਮਾਨਤਨ।
ਮਾਂ ਮੌਕੇ ਤੇ ਕਰ ਦਾਂਗੇ, ਪੰਤਾਲੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ। ਬਾਕੀ ਜ਼ਿਆਦਾ ਦੁੱਧ ਚੌਦਾਂ ਚੌਦਾਂ ਕਿਲੋ ਪੱਕਾ।
ਬਸ ਠੀਕ ਆ। ਆਹ ਤਿੰਨੇ ਹੀ ਆ ਜੀ, ਤਿੰਨੇ ਹੀ ਆ।
ਹਾਂਜੀ, ਇੱਕ ਉਹ ਹੈਗੀ ਜੇ ਚਾਰ ਚਾਰ ਦੰਦ ਵੱਛੀ ਏ, ਇਹਦੇ ਮਗਰ ਅੱਠ ਨੌ ਕਿਲੋ ਦੁੱਧ ਹੋਣਾ ਜੀ।
ਇਹ ਗੱਭਣਾ?
ਉਹ ਵੱਛਾ ਜਿਹਦਾ ਮਗਰ ਇਹਦਾ ਹੈਗਾ ਜੇ ਜਾਨਵਰ, ਜਿਹਦਾ ਹੈਗਾ ਤਾਂ ਦੱਸਾਂਗੇ ਜ਼ਰੂਰ।
ਅੱਛਾ, ਬੱਚਾ ਮੋੜ ਠੀਕ ਹੈ। ਹਾਂ ਹਾਂ, ਇਹ ਵੀ ਦੋਨੋਂ।
ਥਣ ਥੂਣ ਚੰਗਾ ਨੀ ਲੱਗਾ ਤਾਂ ਇਹ ਭਾਅ 'ਚ ਮਿਲੀ, ਭਾਅ 'ਚ ਹੀ ਦੇ ਦੇਣੀ ਆ।
ਹੁਣ ਦੁੱਧ ਕਿੰਨਾ? ਅੱਠ ਨੌ ਕਿਲੋ ਹੈਗਾ।
ਅੱਠ ਨੌ ਕਿਲੋ ਹੈਗਾ ਇਹਦੇ ਥੱਲੇ,
ਚਲੋ, ਚੁਆਈ ਜੂ ਵਧੀਆ ਬਿਲਕੁਲ
ਇੱਕ ਨੰਬਰ ਦੀ।
ਸਹੀ। ਰੱਖ ਕੈਮਰਾ। ਹਾਂਜੀ, ਆ ਜਾਓ ਜੀ, ਆ ਜਾਓ।
ਅਜੇ ਨਵਾਲੀਆਂ ਨਹੀਂ ਗਈਆਂ ਨਾਲ, ਟਾਈਮ ਟੂਮ ਨਹੀਂ ਲੱਗਾ ਅਜੇ।
ਬਿਲਕੁਲ ਜੀ, ਬਿਲਕੁਲ।
ਤੂੰ ਵੀ ਕਿਹਾ ਵੀ ਲੱਗ ਗਿਆ, ਮੈਂ ਆ ਜਾ ਫਿਰ ਬਣਾ ਦਿੰਨੇ, ਫਿਰ ਹੋਰ ਕਰਨਾ ਫਿਰ।
ਇਹਨਾਂ ਬੋਲੇ ਜੀ ਫਿਰ
ਇਹਦਾ ਸੰਦੀਪ ਸਿੰਘ ਚਾਲੀ ਹਜ਼ਾਰ ਦੀ ਦੇ ਦਈਏ,
ਪੈਂਤੀ ਹਜ਼ਾਰ ਦੀ ਜਾਣ ਦਿਓ।
ਚ ਪੈਂਤੀ ਹਜ਼ਾਰ ਦੀ ਦੇ ਦਾਂਗੇ, ਹੋਰ ਦੱਸ ਕੀ ਜਾਂਦਾ।
ਚਲੋ, ਕਿ ਹੋਰ ਜਾਣਾ ਘਟਾਣੇ ਆ।
ਤੇ ਇਹੋ ਮੇਰਾ ਵੀਰ ਚਾਰ ਪਸ਼ੂ ਜੇ।
ਚਲੋ, ਬਾਕੀ ਮੇਰੇ ਵੀ ਇੱਥੇ ਆਓ ਆ ਰਿਹਾ, ਇੱਕ ਟਾਈਮ ਦੋ ਟਾਈਮ ਚਵਾਈ ਕਰੋ ਤੇ ਪਾਸ ਕਰੋ।
ਬਾਕੀ ਪਤਾ ਗੱਲ ਕੀ ਅੱਜ ਸੰਦੀਪ ਸਿੰਘ ਤੈਨੂੰ ਦੱਸ ਪਾਸ ਵੀ ਕਰੋ।
ਸਹੀ ਹੈ ਕਿ ਨਹੀਂ ਜੀ?
ਬਾਕੀ ਇਹ ਵੀ ਗੱਲ ਆ, ਮੈਂ ਤੁਹਾਨੂੰ ਦੱਸਣ ਡਿਆ ਵੀ ਅੱਜ ਚਵਾਈਆਂ ਤੂੰ ਨਵਾਲੀਆਂ ਨਵੋਲੀਆਂ ਵਿਚਾਰੀਆਂ ਗਈਆਂ, ਟਾਈਮ ਨਹੀਂ ਲੱਗਾ।
ਚਲੋ
ਬਾਕੀ ਦੁੱਧ ਜਿਹੜਾ ਦੱਸਿਆ ਉਹੀ ਆ, ਸਹੀ ਆ। ਤੇ ਬਾਕੀ ਮਹੀਨੇ ਦੇ ਅੰਦਰ ਆ, ਮਹੀਨੇ ਦੇ ਅੰਦਰ ਬਾਹਰ ਹੋਊ, ਉਹ ਵੀ ਮਹੀਨੇ ਦੇ ਅੰਦਰ ਬਾਹਰ ਸੂਈ ਆ।
ਠੀਕ ਆ,
ਉਹਦੀ ਗਾਰੰਟੀ ਫੁੱਲ। ਬਾਕੀ ਵੀਡੀਓ ਬਣੀ ਆ ਆਪਣੇ ਕੋਲ ਹੈਗੀ ਦੋਵਾਂ ਬੱਚਿਆਂ ਦੀ।
ਚਲੋ।
ਬਾਕੀ ਮੇਰਾ ਵੀਰ ਇਹੋ ਚਾਰ ਪਸ਼ੂ ਅੱਜ ਆਓ ਮੇਰਾ ਵੀਰ ਆਪਣੀ ਤਸੱਲੀ ਕਰਕੇ ਖੜੋ, ਭਾਵੇਂ ਦੋ ਡੰਗ ਚੋ ਭਾਵੇਂ ਤਿੰਨ ਡੰਗ ਚੋ, ਕਿਉਂਕਿ ਤੁਸੀਂ ਤਸੱਲੀ ਆਪਣੀ ਕਰਕੇ ਖੜਿਓ ਮੇਰਾ ਵੀਰ।
ਠੀਕ ਹੈ ਬਾਈ ਜੀ, ਬਿਲਕੁਲ।
ਬਾਕੀ ਨਵਾਲੇ ਨੂੰ ਲੈਂਗੇ ਨਾ ਤੇ ਘਲਿਆਰੇ ਘਲਿਓਰੇ ਨਹੀਂ ਪਾਏ, ਇਦਾਂ ਹੀ ਸਿੱਧੇ ਸਿੰਪਲ ਹੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਕਰਮਾਂ 'ਚ ਹੋਣਗੇ ਤੇ ਵਿਕ ਜਾਣਗੀਆਂ।
ਬਸ
ਬਾਕੀ ਜਿਹੜੇ ਮੇਰੇ ਵੀਰ ਨੂੰ ਪਰਖਿਆ ਉਹਨੇ ਪੈਦਾ ਪਤਾ ਦੂਰੋਂ ਲੱਗ ਜਾਂਦਾ ਵਾ ਵੀ ਦੁੱਧ ਹੈਗਾ, ਬਾਕੀ ਤਾਜ਼ੀਆਂ ਕੋਈ ਚੱਕਰ ਨਹੀਂ ਹੈਗਾ।
ਨਹੀਂ ਲੱਗ ਜਾਣਾ, ਬਿਲਕੁਲ।
ਬਾਕੀ ਉਦਾਂ ਬੱਚੇ ਨੂੰ ਲੈਣ ਨੂੰ ਭਾਵੇਂ ਜਿਹੜਾ ਮਰਜ਼ੀ ਬੱਚਾ ਲਾ ਦੋ, ਉਹ ਵੀ ਲੱਗ ਜਾਂਦੇ ਆ। ਸਿੱਧੀਆਂ ਗੱਲਾਂ ਆਪਣੀਆਂ, ਕਈ ਵੀਰ ਕਹਿੰਦੇ ਵੀ ਤੂੰ ਸਿੱਧੀਆਂ ਗੱਲਾਂ ਕਰੀ ਜਾਂਦਾ, ਤੈਨੂੰ ਪਤਾ ਹੀ ਅੱਜ ਕੱਲ੍ਹ ਬੜਾ ਇਹਦਾ ਏਦਾਂ ਤੌਰ ਤਰੀਕਾ ਚੱਲਣ ਡਿਆ ਵਾ।
ਨਾ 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 ਆ ਨਹੀਂ ਨਹੀਂ, ਬੜਾ ਕੁਝ ਚੱਲ ਰਿਹਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਪਣੀ ਆਦਤ ਨਹੀਂ ਅੱਗੇ ਬੱਚੇ ਬੁੱਚੇ ਲਾਉਣ ਦੀ, ਜਿਹੜਾ ਮਰ ਗਿਆ ਮਰ ਗਿਆ ਬਸ। ਤੈਨੂੰ ਕਿਹਾ ਉਹ ਪਿਆ ਬੋਰੀ 'ਚ, ਉਹ ਵੀ ਉੱਥੇ ਪਿਆ ਹੀ ਆ ਵਿਚਾਰਾ, ਤੇ ਉੱਥੇ ਕਿਸੇ ਨੂੰ ਕਹਿ ਦਾਂਗਾ ਏਦਾਂ ਵੇਚ ਜਾਣੀ, ਇੱਥੇ ਕਿਉਂ ਡਿਆ ਇਹਨੂੰ ਕਿਹਾ।
ਆਹ ਬਿਲਕੁਲ ਬਿਲਕੁਲ ਜੀ। ਨਾ ਨਾ ਨਾ, ਬਸ ਬੜਾ ਬੋਲਾ ਹੈ।
ਦੁੱਧ ਪੰਦਰਾਂ ਕਿਲੋ ਅਜੇ ਬੋਲਾ ਹੀ ਬੋਲਾ ਲਾ ਲਾ ਭਾਵੇਂ ਦੁੱਧ ਲਾ ਲਾ, ਇਹ ਆ ਵੀ ਸਤਾਰਾਂ ਅਠਾਰਾਂ ਕਿਲੋ ਇਹਨੇ ਕਰ ਦੇਣਾ ਵੱਛੀ ਨੇ ਦੁੱਧ।
ਚਲੋ
ਬਾਕੀ ਇਹੋ ਚਾਰ ਪਸ਼ੂ ਆ। ਬਾਕੀ ਮੇਰਾ ਵੀਰ ਆਪਣੇ ਆ ਕੇ ਤਸੱਲੀ ਕਰੋ। ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।